ਦੇਖਣਾ ਮੈਂ ਨਹੀਂ ਜਾਣਾ,
ਆਰਓ ਨੂੰ ਬੁਲਾਓ ਫਿਰ ਬਾਹਰ, ਮਾਰੇ ਨਾ ਗੋਲੀ ਮਾਰ ਦੇ। ਮਾਰੋ ਗੋਲੀ, ਮਾਰੋ ਮਾਰੋ, ਉੱਚੀ ਆਵਾਜ਼ ਚ ਕੇ ਬੋਲਦੇ ਹੋ।
ਤੁਸੀਂ
ਹਾਂ, ਧਮਕਾ ਲੋਗੇ ਮੈਂ ਆਓ, ਕਿਹੜਾ ਧਮਕਾਉਂਦਾ? ਨਾ ਮਰੇ ਮੈਂ ਉਹਨੇ।
ਕੋਈ ਚਲੋ।
ਕਮਾਲ ਹੈ ਤੁਹਾਡੀ, ਸ਼ਰੇਆਮ ਲੁੱਟ ਰਹੇ ਹੋ ਤੁਸੀਂ ਯਾਰ, ਕਮਾਲ ਹੈ।
ਆਜੋ ਆਜੋ ਆਜੋ।
ਮੈਂ ਸਵੇਰ ਦਾ ਕਹੀ ਜਾਂਦਾ, ਆਰਓ ਨੂੰ ਮਿਲਾ ਦਿਓ, ਆਰਓ ਨੂੰ ਮਿਲਾ ਦਿਓ।
ਇਹਨਾਂ ਨੂੰ ਲੋਕਾਂ
ਪੰਜਾਬ ਪੁਲਿਸ ਮੁਰਦਾਬਾਦ।
ਵਿਰੋਧ ਕਰ ਰਹੇ ਹੋ, ਬੰਦਾ ਹੈ ਕੌਣ ਹੈ ਜੀ?
ਉਹ ਤੁਹਾਡਾ ਐਮਐਲਏ ਦਾ ਪੀਏ ਆ।
ਉਹਦੇ ਕੋਲੇ ਕੀ ਅਥਾਰਟੀ ਹੈ ਜੀ?
ਹੈ ਕੋਈ ਅਥਾਰਟੀ ਨਹੀਂ ਹੈ।
ਐਮਐਲਏ ਸਾਹਿਬ ਤੁਹਾਡੇ ਪੀਏ ਮੈਂਬਰ ਹੀ ਕਹਿ ਰਹੇ ਨੇ ਪਾਰਟੀ ਦਾ।
ਕੋਈ ਨਹੀਂ, ਕਿਹੜਾ ਮੈਂਬਰ ਸਾਡਾ ਹੈ ਨਹੀਂ ਮੈਂਬਰ। ਉਹ ਲਿਆਓ, ਕਿਹੜਾ ਮੈਂਬਰ ਹੈ ਸਾਡਾ? ਜਿਹੜਾ ਮੈਂਬਰ ਹੈ ਨਹੀਂ, ਪਤਾ ਨਹੀਂ ਕਿੱਥੋਂ ਲਿਆ ਮੈਂਬਰ ਫੜ ਕੇ। ਸਾਡਾ ਕੋਈ ਮੈਂਬਰ ਨਹੀਂ, ਲਿਆਓ ਕਿਹੜਾ ਸਾਡਾ ਬੰਦਾ। ਸਾਨੂੰ ਨਹੀਂ ਪਤਾ ਸਾਡਾ ਮੈਂਬਰ ਕਿਹੜਾ, ਬਿਲਕੁਲ ਸਾਡਾ ਮੈਂਬਰ ਨਹੀਂ ਹੈ।
ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਆਰਓ ਲਾਈ ਹੋਈ ਹੈ ਆਪਣਾ ਇਸਮਤ ਵਿਜੇ ਸਿੰਘ, ਉਹਨਾਂ ਦਾ ਸਾਈਨਡ ਮੇਰੇ ਕੋਲੇ I card ਹੈਗਾ। ਮੇਰੇ ਤਾਂ ਲੋਕਲ ਵੀ ਨਹੀਂ ਸਾਈਨਡ ਹੈਗਾ, ਮੇਰਾ ਤਾਂ ਮੇਨ ਆਰਓ ਦਾ ਸਾਈਨਡ ਹੈਗਾ। ਫਿਰ ਵੀ ਮੈਨੂੰ ਕਹਿ ਰਿਹਾ ਨਹੀਂ ਜੀ ਤੁਹਾਨੂੰ ਉਹ ਕਹੀ ਜਾ ਰਿਹਾ। ਜੇ ਬਾਹਰ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਸਾਡੀ ਆਰਓ ਸਾਹਿਬ ਨਾਲ ਗੱਲ ਹੋ ਗਈ, ਤੁਸੀਂ ਅੰਦਰ ਜਾਓ। ਮੈਂ ਉਰੇ ਜਾ ਕੇ ਕਹਿੰਦਾ ਮੈਨੂੰ ਆਰਓ ਸਾਹਿਬ ਨੂੰ ਮਿਲ ਲੈਣ ਦਿਓ, ਇਹ ਕਹਿੰਦੇ ਤੁਹਾਨੂੰ ਮਿਲਣ ਨਹੀਂ ਦੇਣਾ। ਦੱਸੋ ਮੈਂ ਕੀ ਕਰਾਂ? ਕਰਦੇ ਹੀ ਨਹੀਂ ਹੈਗੇ।
ਅੰਦਰ ਨਹੀਂ ਹੈਗੇ ਜੀ।
ਉਹ ਯਾਰ ਇੱਧਰ ਨਹੀਂ ਹੈਗੇ, ਉੱਧਰਲੇ ਪਾਸੇ ਵੜਿਆ ਵਾ ਉਹ ਤਾਂ ਹੁਣ ਉਹਨੂੰ ਬਚਾ ਰਹੇ ਆ। ਮੈਂ ਤਾਂ ਆਪਦੀ ਗੱਲ ਕਰਦਾ, ਮੈਨੂੰ ਕਿਉਂ ਬਾਹਰ ਕੱਢਿਆ, ਦੱਸ ਦੇਣਾ।
ਉਹਨੂੰ ਬਾਹਰ ਕੱਢੋ।
ਆ ਬੀਜੇਪੀ ਲੋਕ ਖੜੇ, ਕੋਈ ਪ੍ਰੋਬਲਮ ਆਈ ਹੈ?
ਉਹ ਯਾਰ
ਸਾਰੀਆਂ ਪਾਰਟੀਆਂ ਦੇ ਖੜੇ ਆ, ਹੈ ਨਹੀਂ ਜੀ ਅੰਦਰ ਇੱਧਰ।
ਗੁਰਦਾਸ ਨੂੰ ਕੱਢੋ ਬਾਹਰ।
ਸਾਬਕਾ ਵਿਧਾਇਕ
ਹੈਗਾ ਲਿਆਓ, ਬੁਲਾਓ ਆਰਓ ਨੂੰ, ਉਰੇ ਬੁਲਾਓ, ਪ੍ਰੈਸ ਦੇ ਸਾਹਮਣੇ ਆਰਓ ਨੂੰ ਬੁਲਾਓ। ਮੈਂ ਨਹੀਂ ਕਰਦਾ, ਆਹ ਪ੍ਰੈਸ ਖੜੀ ਹੈ, ਦੇਖੋ ਮੇਰਾ ਕਾਰਡ ਹੈ, ਕਾਂਗਰਸ ਵੱਲੋਂ ਮੈਂ ਹੈਗਾ। ਲੈ ਮੈਨੂੰ ਕਰੋ, ਲੈ ਜਾਣ ਦੇ ਰਹੇ, ਤੁਹਾਡੇ ਸਾਹਮਣੇ ਦੇਖੋ ਰੋਕ ਰਹੇ ਆ। ਹੁਣ ਬੁਲਾਓ ਆਰਓ ਨੂੰ, ਇੱਥੇ ਹੀ ਬੁਲਾਓ। ਜੇ ਉਹ ਕਹਿੰਦਾ ਵੀ ਮੈਂ ਐਲੀਜੀਬਲ ਨਹੀਂ ਹੈਗਾ, ਮੈਂ ਉਰੀ ਉਰੀ ਛੱਡ ਦਿਆਂਗਾ। ਬੁਲਾਓ ਉਹਨੂੰ, ਆਰਓ ਨੂੰ। ਆ ਰਿਹਾ ਮੇਰਾ ਕਾਰਡ ਕਾਊਂਟਿੰਗ ਦਾ, ਬੁਲਾਓ ਆਰਓ ਨੂੰ।
ਬੁਲਾਓ ਆਰਓ ਨੂੰ।
ਸਰ, ਇੱਕ ਕਾਰਡ ਦਿਖਾਈਓ, ਕਾਰਡ ਦਿਖਾਈਓ।
ਲਿਓ ਜੀ। ਬਾਈ ਜੀ, ਮੈਂ ਅੰਦਰ ਪਹਿਲਾਂ ਗਿਆ ਸੀ, ਮੈਨੂੰ ਅੰਦਰ ਵੜਿਆ ਵਾ ਕੱਢਿਆ ਇਹਨਾਂ ਨੇ। ਮੈਂ ਅੰਦਰ ਕੈਲਕੂਲੇਸ਼ਨ ਲਾ ਰਿਹਾ ਸੀ ਬੇਟਾ, ਮੈਨੂੰ ਕਾਗਜ਼ ਅੰਦਰ ਦਿੱਤੇ ਆ ਇਹਨਾਂ ਨੇ ਸਾਰੇ। ਆਹ ਦੇਖੋ, ਸਾਰੀ ਮੈਂ ਕਾਊਂਟਿੰਗ ਅੰਦਰ ਕਰ ਰਿਹਾ ਸੀ, ਮੈਨੂੰ ਬਾਹਰ ਭੇਜਿਆ ਇਹਨਾਂ ਨੇ। ਆਹ ਦੇਖੋ।
ਕਿਉਂ ਭੇਜਤਾ ਤੁਹਾਨੂੰ ਬਾਹਰ?
ਉਹ ਕਹਿੰਦੇ ਜੀ ਵੀ ਨਹੀਂ, ਕਹਿੰਦੇ ਜੀ ਐਮਐਲਏ ਸਾਹਿਬ ਨੇ ਬੁਲਾਇਆ। ਮੈਂ ਬਾਹਰ ਉੱਥੇ ਗੈਲਰੀ 'ਚ ਐਮਐਲਏ ਖੜਿਆ ਸੀ, ਮੈਨੂੰ ਕਹਿੰਦਾ ਨਹੀਂ ਤੁਸੀਂ ਨਹੀਂ ਅੰਦਰ ਰਹਿ ਸਕਦੇ। ਯਾਰ ਇਹ ਤਾਂ ਫਿਰ ਇਲੈਕਸ਼ਨ ਕਮਿਸ਼ਨ ਥੋੜੀ ਹੋਗੀ, ਐਮਐਲਏ ਦੀ ਸਾਰੀ ਪਾਵਰ ਹੋਗੀ। ਮੈਂ ਤਾਂ ਹੁਣ ਤਾਂ ਜਾਊਂਗਾ, ਪ੍ਰੈਸ ਵੀ ਉਰੇ ਤੋਂ ਤਾਂ ਜਾਊਗੀ ਜੇ ਆਰਓ ਆ ਕੇ ਮੈਨੂੰ ਜਵਾਬ ਦੇਗਾ। ਉਸ ਤੋਂ ਪਹਿਲਾਂ ਮੈਂ ਨਹੀਂ ਹਿੱਲਦਾ। ਮੈਂ ਕਿਸੇ ਡੀਐਸਪੀ ਦੀ ਨਹੀਂ ਮੰਨਦਾ, ਮੈਂ ਕਿਸੇ ਪ੍ਰਸ਼ਾਸਨ ਦੀ ਨਹੀਂ ਮੰਨਦਾ। ਆਪਾਂ ਉਰੇ ਬਹਿ ਗਏ ਆ, ਜਦ ਤੱਕ ਆਰਓ ਆਂਦਾ ਨਹੀਂ, ਬਹਿ ਜਾਓ ਸਾਰੇ, ਮੈਂ ਦੇਖਦਾ ਕਿਹੜਾ ਖਾਂਦਾ।
ਜੀ, ਤੁਹਾਨੂੰ ਰੋਕਿਆ ਕਿਹਨੇ? ਆਰਓ?
ਇਹ ਆਰਓ ਪੁਲਿਸ ਲੈ ਕੇ ਆਈ ਹੈ ਅੰਦਰੋਂ ਯਾਰ, ਜਾ ਕੇ ਪੁਲਿਸ ਲੈ ਕੇ ਆਈ ਹੈ ਅੰਦਰੋਂ। ਮੈਂ ਬੈਠਿਆ, ਜਦ ਤੱਕ ਆਰਓ ਉਰੇ ਆ ਕੇ ਮੇਰਾ ਜਵਾਬ ਨਹੀਂ ਦਿੰਦਾ, ਮੈਂ ਨਹੀਂ ਜਾਂਦਾ ਉਰੇ।
ਸਵੇਰ ਦਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਬਾਈ ਜੀ, 9:30 ਵਜੇ ਦਾ ਬੈਠਾ ਮੈਂ, ਅੱਕ ਕੇ ਉਰੇ ਬੈਠਾ ਹੁਣ ਆ ਕੇ।
ਹੁਣ ਵੀ ਨਹੀਂ ਜਾਣਦੇ ਰਹੇ?
ਨਹੀਂ, ਹੁਣ ਵੀ ਨਹੀਂ ਜਾਣਦੇ ਰਹੇ, ਤੁਹਾਡੇ ਸਾਹਮਣੇ ਆ। ਮੈਂ 20 ਵਾਰੀ ਪੁੱਛ ਚੁੱਕਿਆ ਡੀਐਸਪੀ ਸਾਹਿਬ ਨੂੰ, ਉਹ ਉੱਤੋਂ ਆ ਰਿਹਾ ਜੀ, ਇਲੈਕਸ਼ਨ ਕਮਿਸ਼ਨ ਨੂੰ ਭੇਜਿਆ ਜੀ, ਤੁਹਾਡਾ ਵੈਰੀਫਾਈ ਕਰ ਰਹੇ ਆ ਜੀ, ਤੁਹਾਡਾ ਇਹ ਕਰ ਰਹੇ ਆ, ਵੈਰੀਫਿਕੇਸ਼ਨ ਹੋ ਰਹੀ ਹੈ ਜੀ। ਵੈਰੀਫਿਕੇਸ਼ਨ ਹੋਣ ਨੂੰ ਸ਼ਾਮ ਹੋ ਗਈ ਹੁਣ ਤੱਕ ਯਾਰ।
ਚੋਣ
ਬਾਈ ਜੀ, ਕਦੇ ਐਵੇਂ ਧੱਕਾ ਹੋਇਆ ਕਦੇ ਕਿਸੇ ਵੀ ਹੋਰ ਪਾਰਟੀ?
ਨਹੀਂ, ਬਿਲਕੁਲ ਨਹੀਂ ਹੋਇਆ। ਅਸੀਂ ਕਦੀ ਕਿਸੇ ਤੇ ਰੋਕਦੇ ਹੀ ਨਹੀਂ। ਇਹ ਮੈਨੂੰ ਇਲੈਕਸ਼ਨ ਮੈਂ ਜਾਂ ਨਾਮ ਆਰਓ ਮੈਨੂੰ ਕੱਲ ਜਵਾਬ ਦਿੰਦਾ ਵੀ ਤੁਸੀਂ ਨਹੀਂ ਬਣ ਸਕਦੇ ਜੀ, ਮੈਂ ਬਿਲਕੁਲ ਨਾ ਜਾਂਦਾ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਇੰਨੇ ਜ਼ਿਆਦਾ ਕੀਤੇ ਹੋਏ ਆ ਕਿ ਲੋਕ ਸਾਨੂੰ ਆਪ ਵੋਟ ਕਰਨਗੇ, ਪਰ ਫਿਰ ਇੰਨੀ
ਬਾਈ ਜੀ, ਪਹਿਲਾ ਬੂਥ ਖੁੱਲਿਆ ਸੀ, ਮੈਂ ਅੰਦਰ ਸੀਗਾ। 8 ਬੂਥ ਖੁੱਲੇ ਸੀਗੇ ਜ਼ਿਲ੍ਹਾ ਪ੍ਰੀਸ਼ਦ ਦੇ, 7 ਖੁੱਲੇ ਸੀਗੇ ਬਲਾਕ ਸਮਤੀਆਂ ਦੇ, 15 ਦੇ 15 ਬੂਥ। ਪਹਿਲਾ ਰਾਊਂਡ ਚੈੱਕ ਕਰ ਲਓ, ਆਮ ਆਦਮੀ ਪਾਰਟੀ ਹਾਰੀ ਹੈ। ਇੰਨੇ ਕੁ ਕੰਮ ਕੀਤੇ ਹੋਏ ਆ ਇਹਨਾਂ ਦੇ।
ਜੋਲੀ ਜੀ, ਫਿਰ ਇਹਨਾਂ ਬਣਾਉਣ ਦਾ ਫਾਇਦਾ ਕੀ ਹੈ ਜੇ?
ਪਤਾ ਨਹੀਂ ਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਕੀ ਕੀ ਫਾਇਦਾ ਇਹਨਾਂ ਦਾ। ਮੈਂ ਤਾਂ ਆਪ ਕਹਿ ਰਿਹਾ, ਮੈਂ ਤਾਂ ਬੈਠਿਆ ਉਰੇ। ਉਹ ਗਰਤਾਜ ਨੂੰ ਮੈਂ ਮੇਰਾ ਕਸੂਰ ਇੰਨਾ ਸੀ, ਮੈਂ ਗਰਤਾਜ ਨੂੰ ਪੁੱਛ ਲਿਆ, ਬਾਈ ਤੂੰ ਕਿਉਂ ਕਿਵੇਂ ਅੰਦਰ ਆਇਆ? ਮੈਂ ਆਹ ਮੇਰਾ ਕਸੂਰ ਸੀ।
ਬਾਈ ਜੀ, ਇਲੈਕਸ਼ਨ ਕਮਿਸ਼ਨ ਤੇ ਸਵਾਲ ਖੜਾ ਹੁੰਦਾ ਨਜ਼ਰ
ਨਾ, ਉਹ ਕਹਿੰਦਾ ਮੇਰੇ ਕੋਲ ਕੋਈ ਕਾਰਡ ਨਹੀਂ। ਮੈਂ ਪੁੱਛਿਆ ਵੀ ਤੇਰੇ ਕੋਲ ਕਾਰਡ ਹੈ? ਕਹਿੰਦਾ ਤੂੰ ਕੀ ਲੈਣਾ? ਇਹ ਤਾਂ ਉਹਨਾਂ ਦੇ ਜਵਾਬ ਨੇ।
ਜੇ ਇਲੈਕਸ਼ਨ ਕਮਿਸ਼ਨ ਤੇ ਸਵਾਲ ਹੁੰਦੇ ਨਜ਼ਰ ਨਹੀਂ ਆ ਰਿਹਾ, ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ।
ਬਿਲਕੁਲ ਹੈਗੇ ਆ ਬਾਈ ਜੀ। ਮੈਂ ਕਹਿੰਦਾ ਮੈਂ ਅੰਦਰੋਂ ਆਇਆ ਯਾਰ, ਮੈਂ ਅੰਦਰ ਉਹਨਾਂ ਦੇ ਬੰਦੇ ਜਿਹੜੇ ਨਜਾਇਜ਼ ਸੀ, ਮੈਂ ਉਹਨਾਂ ਨੂੰ ਪੁਆਇੰਟ ਆਊਟ ਕੀਤਾ। ਨਾਲ ਦੀ ਨਾਲ ਇਹ ਮੈਨੂੰ ਆਪਣਾ ਸਾਹਮਣੇ ਖੜੇ ਸਵਰਨ ਸਿੰਘ ਐਸਐਚਓ ਸਾਹਿਬ, ਜਿਹੜੇ ਮੈਨੂੰ ਅੰਦਰੋਂ ਲੈ ਕੇ ਆਏ ਆ।
ਘਬਰਾਹਟ ਕਿਸ ਚੀਜ਼ ਦੀ ਹੈ ਉਹਨਾਂ ਨੂੰ?
ਪਤਾ ਨਹੀਂ, ਹੁਣ ਉਹਨਾਂ ਨੂੰ ਪੁੱਛੋ ਵੀ ਮੈਂ ਅੰਦਰ ਕੀ ਕਰ ਲਾਂਗਾ। ਘੱਟੋ ਘੱਟ ਮੇਰੇ ਬੰਦੇ ਆ, ਮੇਰੇ ਕੈਂਡੀਡੇਟ ਆ। ਜੇ ਮੈਨੂੰ ਕਾਊਂਟਿੰਗ ਏਜੰਟ ਜਦ ਤੱਕ ਆਰਓ ਨਹੀਂ ਆਂਦਾ, ਮੈਂ ਨਹੀਂ ਹੁਣ ਉਰੇ ਤੋਂ ਉੱਠਦਾ। ਪ੍ਰੈਸ ਵੀ ਉਰੇ ਆ, ਆਰਓ ਨੂੰ ਬੁਲਾਓ।
ਕੈਂਡੀਡੇਟ ਆਏ ਨੇ ਅੰਦਰੋਂ, ਆਹ ਦੇਖੋ।
ਅੰਦਰ ਹੈ, ਕਮਾਲ ਕਰਦੇ ਆ, ਸਾਨੂੰ ਝੂਠਾ ਪਾਉਣਗੇ। ਝੂਠ ਤੇ ਝੂਠ ਦੇ ਕਦੀ ਪੈਰ ਹੁੰਦੇ ਆ? ਤੁਹਾਡੇ ਸਾਹਮਣੇ ਆਇਆ ਕੈਂਡੀਡੇਟ ਸਾਡਾ, ਦਿੱਤਾ ਸਾਡਾ ਸਾਥ। ਅਗਲਾ ਕਹਿ ਰਿਹਾ ਅੰਦਰ ਹੈਗਾ, ਅਸੀਂ ਝੂਠ ਬੋਲ ਰਹੇ ਹਾਂ। ਸਵੇਰ ਦਾ ਬੇਵਕੂਫ ਬਣਾਈ ਜਾਂਦੇ ਆ। ਕਦੀ ਕਹਿੰਦੇ ਨੇ ਨਹੀਂ ਜੀ ਭੇਜਤੇ ਜੀ, ਕਦੀ ਕਹਿੰਦੇ ਨੇ ਇੱਧਰ ਹੈ ਜੀ, ਕਦੀ ਕਹਿੰਦੇ ਨੇ ਉੱਧਰ ਹੈ। ਕੋਈ ਤਰੀਕਾ ਥੋੜੀ ਆ। ਮੇਰੇ ਕੋਲ ਦੋ ਦੋ I card ਨੇ। ਮੈਂ ਸਵੇਰ ਦਾ ਕਹੀ ਜਾਣਾ ਆਰਓ ਨੂੰ ਮੈਨੂੰ ਮਿਲਾ ਦਿਓ। ਅੱਜ 9 ਵਜੇ ਦਾ ਲੱਗਿਆ ਹੋਇਆ ਮੈਂ, 9:30 ਦਾ, 2:30 ਵੱਜ ਗਏ ਨੇ।
ਕਦੀ ਕਹਿੰਦੇ ਨੇ ਇੰਟਰਨੈਟ ਬੰਦ ਹੈ,
ਕਦੀ ਕਹਿੰਦੇ ਨੇ ਸਾਡਾ ਸੌਫਟਵੇਅਰ ਨਹੀਂ ਚੱਲਦਾ। ਕੋਈ ਤਰੀਕਾ ਥੋੜੀ ਆ ਯਾਰ ਇਹ।
ਕੀ ਕਾਰਨ ਸਮਝੋ? ਵੈਸੇ ਲੇਟ ਵੀ ਲੱਗ ਰਿਹਾ ਕਿ ਕਾਫੀ ਟਾਈਮ ਹੋ ਗਿਆ ਹੈ।
ਉਹ ਬਾਈ ਜੀ, ਰਾਤ ਨੂੰ ਇਹਨਾਂ ਦੀ ਲੁੱਟਣ ਦੀ ਤਿਆਰੀ ਹੈ। ਜਿੰਨੀ ਲੇਟ ਹੋਊਗਾ, ਲੋਕੀ ਘੱਟ ਹੋਣਗੇ, ਇਹ ਆਪਦੀ ਮਰਜ਼ੀ ਕਰ ਪਾਣਗੇ। ਹੋਰ ਕੀ ਹੈ? ਹੋਰ ਤਾਂ ਕੁਝ ਵੀ ਨਹੀਂ ਹੈ।
ਕਿੰਨੇ ਰਾਊਂਡ ਹੋ ਚੁੱਕੇ?
ਹਜੇ ਤਾਂ 4 ਰਾਉਂਡ ਵੀ ਕੰਪਲੀਟ ਨਹੀਂ ਹੋਏ।
ਇਹ ਜਾਣ ਕੇ ਲੇਟ ਕਰ ਰਹੇ ਨੇ। ਤੁਹਾਡੀ ਲੀਡ ਹੋ ਰਹੀ ਹੈ, ਇਸ ਕਰਕੇ ਤਾਂ ਨਹੀਂ ਕੁਝ?
ਬਿਲਕੁਲ, ਉਹੀ ਤਾਂ ਪੰਗਾ ਨਾ ਸਾਨੂੰ ਕਹਦੇ। ਜਿਹਦੇ ਜਿਹਦੇ ਪੱਲੇ ਦਾਣੇ ਆ, ਜਿਹਦੇ ਘਰ ਕੁਝ ਹੋਊਗਾ, ਉਹਨੂੰ ਹੀ ਫਿਕਰ ਹੈ। ਜਿਹਦੇ ਘਰ ਕੁਝ ਨਹੀਂ, ਉਹਨੂੰ ਫਿਕਰ ਕੀ ਹੋਣਾ?
ਜ਼ਿਆਦਾਤਰ ਪੁਲਿਸ ਪ੍ਰਸ਼ਾਸਨ ਵੱਲੋਂ ਹੀ ਰੋਕਿਆ ਜਾ ਰਿਹਾ, ਉਹ ਕੀ ਕਾਰਨ ਹੈ ਕਿ ਆਰਓ ਨਹੀਂ ਮਿਲਣ ਆ ਰਹੇ ਤੁਹਾਨੂੰ?
ਬਾਈ ਜੀ ਪਤਾ ਨਹੀਂ, ਮੈਂ ਤੁਹਾਡੇ ਸਾਹਮਣੇ ਆ।
ਲੜਾਈ ਹੈ, ਪੁਲਿਸ ਲੜ ਰਹੀ ਹੈ ਝਾੜੂ।
ਸਵੇਰ ਦਾ ਮੈਂ ਕਿਹਾ, ਹੁਣ ਤੁਹਾਡੇ ਸਾਹਮਣੇ ਡੀਐਸਪੀ, ਮੈਨੂੰ ਆਰਓ ਨੂੰ ਮਿਲਾ ਦਿਓ। ਮੈਂ ਤਾਂ ਖੜਿਆ, ਮੈਂ ਤਾਂ ਹੁਣ ਵੀ ਉਸੇ ਗੱਲ ਤੇ ਖੜਿਆ, ਆਰਓ ਨੂੰ ਬੁਲਾ ਦਿਓ। ਆਰਓ ਉੱਠ ਨਹੀਂ ਸਕਦਾ। ਮੈਂ ਕਿਹਾ ਮੈਨੂੰ ਆਰਓ ਕੋਲ ਲੈ ਜਾਓ, ਅਸੀਂ ਲੈ ਕੇ ਨਹੀਂ ਜਾ ਸਕਦੇ। ਮੇਰੀ ਕੌਣ ਸੁਣਵਾਈ ਕਰੇਗਾ?
ਆਰਓ ਅੰਦਰ ਹੀ ਬੈਠੇ ਯਾਰ?
ਆਰਓ ਅੰਦਰ ਬੈਠੇ ਆ।
ਬਾਹਰ ਕਿਉਂ ਨਹੀਂ ਆ ਰਹੇ ਫਿਰ ਉਹ?
ਉਹ ਤਾਂ ਉਹਨਾਂ ਨੂੰ ਪਤਾ ਨਾ, ਉਹ ਤਾਂ ਉਹਨਾਂ ਨੂੰ ਪਤਾ।
ਉਹ ਤਾਂ ਉਹਨਾਂ ਨੂੰ ਪਤਾ ਵੀ ਆਰਓ ਕਿਉਂ ਨਹੀਂ ਆ ਰਹੇ। ਮੈਂ ਸਵੇਰ ਦਾ ਆਰਓ ਨੂੰ ਕਹਿ ਰਿਹਾ, ਮੇਰਾ ਆਰਓ ਨੇ I card
ਨਾਲ ਗਿਆ ਡੀਐਸਪੀ ਸੱਚ ਕਿਵੇਂ ਬੋਲੂਗਾ? ਡੀਐਸਪੀ ਦਾ ਆਪ ਲੈ ਕੇ ਉਹਨਾਂ ਨੂੰ ਅੰਦਰ ਛੱਡ ਕੇ ਉਹਨੂੰ ਪੀਏ ਨੂੰ ਤੇ ਗਰਲਾਲ ਨੂੰ।
ਹੁਣੀ ਤੁਹਾਡੇ ਮੈਂਬਰ, ਪਾਰਟੀ ਦੇ ਮੈਂਬਰ ਆਏ ਨੇ ਅੰਦਰੋਂ, ਕਹਿੰਦੇ ਕੋਈ
ਉਹ ਸਾਡਾ ਮੈਂਬਰ ਨਹੀਂ, ਬੀਜੇਪੀ ਦੇ ਮੈਂਬਰ ਆ, ਸਾਡੇ ਤਾਂ ਹੈ ਨਹੀਂ ਇਹਨਾਂ ਚ ਕੋਈ। ਕੋਈ ਕਾਂਗਰਸ ਨਹੀਂ। ਲਿਆਓ ਕਿਹੜਾ ਕਾਂਗਰਸ ਦਾ? ਝੂਠ ਬੋਲਦੇ ਨੇ ਸਾਰੇ, ਕੁਹਾ ਕੇ ਲਏ ਨੇ ਕਿਸੇ ਤੋਂ। ਸਾਡੇ ਬੰਦੇ ਅੰਦਰ ਬੈਠੇ ਆ, ਦੇਖੋ ਦੇਖੋ ਕੌਣ ਆ। ਉਹ ਝੂਠ ਬੋਲਦੇ, ਸਾਡੇ ਕੋਈ ਮੈਂਬਰ ਨਹੀਂ ਹੈ।
ਸਰ, ਸਰਕਾਰੀ ਮੁਲਾਜ਼ਮਾਂ ਦਾ ਤਾਂ ਕਹਿਣਾ ਕਿ ਉਹ ਤੁਹਾਡੇ ਮੈਂਬਰ ਨੇ, ਤੁਸੀਂ ਕਹਿ ਰਹੇ
ਭਾਈ ਜੀ, ਉਹਨਾਂ ਦਾ ਕਹਿਣ ਦਾ ਕੀ ਲਓ, ਸਰਟੀਫਿਕੇਟ ਦਿਖਾਓ, ਸਾਡਾ ਏਜੰਟ ਕਿਹੜਾ ਆ? ਸਾਨੂੰ ਨਹੀਂ ਪਤਾ ਸਾਡੇ ਏਜੰਟ ਕਿਹੜੇ ਆ।
ਜੋਲੀ ਬਾਈ, ਕਿਵੇਂ ਦੇਖਦੇ ਹੋ?
ਹੁਣ ਤੁਸੀਂ ਇੱਧਰ ਰੱਖਿਓ, ਸਾਡਾ ਏਜੰਟ ਹੀ ਆ ਰਿਹਾ, ਮੈਂ ਹੀ ਬੁਲਾਇਆ ਹੁਣ।
ਅੱਛਾ ਜੀ।
ਠੀਕ ਹੈ, ਹੁਣ ਤੁਸੀਂ ਦੇਖ ਲਓ ਵੀ ਕੀ ਕਹਿੰਦਾ ਉਹ ਬਾਹਰ ਆ ਕੇ। ਇਹ ਤਾਂ ਹੁਣ ਕਿਸੇ ਬੰਦੇ ਨੂੰ ਲਿਆਏ, ਹਾਂਜੀ ਇਹ ਕਾਂਗਰਸ ਦਾ ਫਲਾਣੇ ਦਾ, ਤੁਸੀਂ ਲਿਆਓ ਤਾਂ ਉਹ ਤਾਂ ਲਿਆਓ ਨਾ, ਆਈਡੀ ਕਾਰਡ ਕਿੱਥੇ ਹੈ ਵੀ ਕਾਂਗਰਸ ਪਾਰਟੀ ਦਾ ਕਿਹਦਾ? ਐਂ ਤਾਂ ਕਿਸੇ ਵੀ ਬੰਦੇ ਨੂੰ ਲਿਆ ਕੇ ਮੈਨੂੰ ਉਹਦੀ ਪਛਾਣ ਨਹੀਂ, ਮੇਰਾ ਏਜੰਟ ਦੱਸ ਰਿਹਾ।
ਪਛਾਣ ਨਹੀਂ ਹੈ। ਮੈਂ ਐਮਐਲਏ ਮੈਨੂੰ ਪਛਾਣ ਨਹੀਂ।
ਅੱਠ ਕਾਂਗਰਸ ਤਾਜ ਪੀਏ ਅੰਦਰ
ਸੀਗਾ, ਉਲਟਾ ਉਹਨਾਂ ਨੇ ਬੋਲਿਆ ਅੰਦਰ, ਸਗੋਂ ਸਾਡੇ ਕੈਂਡੀਡੇਟਸ ਨੂੰ ਵੀ ਕਿਹਾ, ਉਲਟਾ ਪੁੱਠਾ ਸਿੱਧਾ ਹੀ ਬੋਲਿਆ। ਦੇਖੋ, ਉਹਨਾਂ ਨੂੰ ਅਧਿਕਾਰ ਹੀ ਨਹੀਂ ਸੀ ਅੰਦਰ ਬੈਠਣ ਦਾ।
ਉੱਧਰ ਕਰ ਲੈ।
ਫਿਰ ਤੁਹਾਡੇ ਪਾਰਟੀ ਦੇ ਬੰਦੇ ਨੇ ਬਾਹਰ ਆ ਕੇ ਬਿਆਨ ਕਿਉਂ ਦਿੱਤੇ? ਇਹ ਕਹਿੰਦੇ ਤੁਹਾਡੀ ਪਾਰਟੀ ਦੇ ਨੇ, ਉਹ ਕਹਿੰਦਾ ਮੈਂ ਕਾਂਗਰਸ ਦਾ। ਜਿਹੜਾ ਹੁਣ
ਕੌਣ?
ਪਲਾਂਟਡ ਬੰਦਾ ਸੀ ਆ ਕੇ ਕਾਂਗਰਸ ਦੇ, ਚੈੱਕ ਕਰਾ ਲਓ ਭਾਵੇਂ ਅੰਦਰ ਫਾਰਮ ਭਰ ਕੇ।
ਇਹ ਮੇਰਾ ਆਈਡੀ ਕਾਰਡ ਇਹ ਦੇਖੋ।
ਬੋਲ ਰਿਹਾ ਹੁਣ। ਹੁਣ ਬੋਲੋ ਡੀਐਸਪੀ ਸਾਹਿਬ, ਆ ਜਾਓ, ਆਹ ਕਾਂਗਰਸ ਦੇ ਅੰਦਰ ਦੱਸੋ ਇਹਨਾਂ ਨੂੰ, ਦਿਓ ਜਵਾਬ।
ਆਹ ਦੇਖੋ, ਮੇਰਾ ID card ਹੈ। ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ
ਉਦੋਂ ਤਾਂ ਤੁਸੀਂ ਪੁੱਛ ਰਹੇ ਸੀ, ਹੁਣ ਦੇ ਦਿਓ ਜਵਾਬ ਆ ਕੇ।
ਐਮਪੀ ਜੀ, ਅੰਦਰ।
ਹੁਣ ਕਾਨੂੰਨ